ਜ਼ਬਾਨਬੰਦੀ, ਹੋਰ ਕੱਖ ਨਹੀਂ ਹੈ। ਝੂਠੀ FIR, ਕੋਈ ਸਬੂਤ ਨਹੀਂ, ਸਿਰਫ ਇੱਕ ਬੰਦੇ ਦਾ ਬਿਆਨ ਆ, ਇਹਨੇ ਧਾਰਮਿਕ ਭਾਵਨਾਵਾਂ ਭੜਕਾਈਆਂ। ਕੋਈ ਵੀਡੀਓ ਨਹੀਂ, ਕੋਈ ਲਿਖਤ ਨਹੀਂ।
ਮਾਲੀ ਸਾਹਿਬ, ਕਿਸੇ ਕਿਸਮ ਦਾ ਹਜੇ ਤੱਕ ਕੋਈ ਇਨਵੈਸਟੀਗੇਸ਼ਨ ਤੁਹਾਡੇ ਤੋਂ ਕੀਤੀ ਗਈ ਹੋਵੇ ਹੁਣ ਤੱਕ ਜਿਹੜੀ?
ਕੋਈ ਇਨਵੈਸਟੀਗੇਸ਼ਨ ਕਰਨ ਵਾਲੀ ਚੀਜ਼ ਹੈ ਨਹੀਂ। ਪੁਲਿਸ ਦਾ ਰਵੱਈਆ ਮੇਰੇ ਨਾਲ ਬਹੁਤ ਵਧੀਆ ਰਿਹਾ, ਸਤਿਕਾਰ ਵਾਲਾ ਰਿਹਾ, ਇਹ 'ਚ ਕੋਈ ਦੋ ਰਾਵਾਂ ਨਹੀਂ ਮੇਰੇ ਤੋਂ ਪੁੱਛ ਗਿੱਛ ਕਰਨ ਵਾਲਾ ਇਸ਼ੂ ਹੀ ਨਹੀਂ ਸੀ ਵੀ ਮੇਰੀ ਇੰਟਰੋਗੇਸ਼ਨ ਦੀ ਲੋੜ ਹੋਵੇ, ਰਿਮਾਂਡ ਦੀ ਲੋੜ ਹੋਵੇ।
ਜੀ। IT act ਦਾ ਪਰਚਾ ਪਾਇਆ ਭਾਵਨਾਵਾਂ ਭੜਕਾਉਣ ਦਾ ਜਿਹੜਾ ਉਹ
ਹਾਂ।
ਜੇ ਤੁਹਾਨੂੰ ਪਤਾ ਕਿ ਕੀ ਕੀ ਮਸਲਾ ਹੈਗਾ, ਉਹ ਤੁਸੀਂ ਕੋਈ ਇਦਾਂ ਦਾ ਬਿਆਨ ਦਿੱਤਾ?
ਬਿਲਕੁਲ ਨਹੀਂ, ਸਗੋਂ ਮੈਂ ਉਲਟ ਦਿੱਤਾ। ਮੈਂ ਕਿਹਾ ਵੀ ਜਿਹੜੇ ਲੀਡਰ ਆਪਦੇ ਆਪ ਨੂੰ ਰੱਬ ਦਾ ਦੂਤ ਦੱਸਦੇ ਨੇ, ਉਹ ਗਲਤ ਆ।
ਬਾਅਦ ਚ ਕਰ ਲਿਓ ਜੀ, ਹੁਣ ਕੋਰਟ ਚ ਆਪਾਂ ਇੱਕ ਜੀ। ਆ ਜਾਓ, ਆ ਜਾਓ, ਆ ਜਾਓ।
ਇੱਕ ਮਿੰਟ, ਇੱਕ ਮਿੰਟ।
ਹਾਂਜੀ ਹਾਂਜੀ ਹਾਂਜੀ, ਆਰਾਮ ਨਾਲ।
ਨਾ ਨਾ ਗੇਨਾ ਦਿਓ,
ਦਿਲ ਹੋਣਾ ਚਾਹੀਦਾ, ਜ਼ੁਬਾਨ ਉਮਰਾਂ 'ਚ ਕੀ ਰੱਖਿਆ।
ਠੀਕ ਆ ਬ੍ਰਦਰ।
ਸਰ ਰਣਜੀਤ ਜੀ, ਤੁਹਾਨੂੰ ਕੋਈ FIR ਦੀ ਕਾਪੀ ਪਾਣੀ ਦਿੰਦਾ, ਪਾਣੀ।
ਉਦੋਂ ਪਾਣੀ ਮੰਗਦਾ ਅੱਧਾ ਘੰਟਾ ਹੋ ਗਿਆ।
ਅਜੇ ਤੱਕ ਕੋਈ FIR ਦੀ ਕਾਪੀ?
ਉਹ ਯਾਰ, ਦਮ ਲੈ ਲੈਣ ਦੋ।
ਸਰ, FIR ਦੀ ਕਾਪੀ ਨਹੀਂ ਦਿੱਤੀ ਫੈਮਿਲੀ ਨੂੰ ਹਜੇ ਤੱਕ ਤੁਸੀਂ?
ਹਾਂਜੀ।
ਸਰ, ਪਰਿਵਾਰ ਨੂੰ FIR ਦੀ ਕਾਪੀ
ਨੈਟ ਤੇ ਵੀ ਪਈ ਹੈ ਜੀ, ਲੈ ਲਓ।
ਨਹੀਂ ਸਰ, ਉਹਨਾਂ ਦੇ ਬ੍ਰਦਰ ਕਹਿ ਰਹੇ ਨੇ, ਖੜੇ ਨੇ ਸਾਹਮਣੇ।
ਹੋ ਰਹੀਆਂ ਨੇ, ਜਿਸ ਤਰੀਕੇ ਨਾਲ ਪੋਸਟਾਂ ਪੈ ਰਹੀਆਂ ਨੇ, ਗੱਲ ਕਰਦੇ ਹੋ,
ਬ੍ਰਦਰ ਖੜੇ ਨੇ,
ਲਗਾਤਾਰ ਸਿਆਸੀ ਲੀਡਰ ਤੁਹਾਡੇ ਹੱਕ ਦੇ ਵਿੱਚ ਖੜੇ ਨੇ।
ਕੀਤੀ ਜਾ ਰਹੀ ਹੈ, ਤੁਹਾਡੇ ਨਾਲ ਕੋਈ ਖੁੰਦਕਬਾਜ਼ੀ ਕੀਤੀ ਜਾ ਰਹੀ ਹੈ?
ਉਹ ਮੇਰੇ ਖਿਲਾਫ ਮੈਂ ਤਾਂ ਬਿਆਨ ਸੁਣਿਆ ਨਹੀਂ ਕਿਸੇ ਦਾ।
ਸਾਨੂੰ ਹਜੇ ਤੱਕ FIR ਦੀ ਕਾਪੀ ਦਿੱਤੀ ਨਹੀਂ ਜੀ। ਇਹਨਾਂ ਨੇ ਕਿਹਾ ਵੀ ਧਾਰਮਿਕ ਭਾਵਨਾ ਉਹਨੂੰ ਠੇਸ ਪਹੁੰਚਾਈ ਹੈ, ਜੋ ਕਿ ਸਰਾਸਰ ਝੂਠਾ ਸਮਾਂ। ਉਹਨੇ ਐਂ ਕਿਹਾ ਵੀ ਕੋਈ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਵੀ ਜਿਹੜੇ ਧਰਮ ਦੇ ਨਾਂ ਤੇ ਇਹ ਕਰ ਰਹੇ ਨੇ। ਸਾਰਾ ਝੂਠਾ ਕੇਸ ਆ। ਰਾਤ ਨੂੰ ਇਹ ਮੇਰੇ ਲਵੋ ਪਟਿਆਲੇ ਤੋਂ ਚੱਕ ਕੇ ਲੈ ਕੇ ਆਏ ਨੇ ਤੇ ਤਿੰਨ ਚਾਰ ਟੀਮਾਂ ਬਣਾਈਆਂ ਹੋਈਆਂ ਸੀ, ਉੱਥੋਂ ਲੈ ਕੇ ਆਏ ਨੇ। ਕੋਈ ਉੱਥੇ ਸਾਨੂੰ ਨਾ ਇਹਨਾਂ ਨੇ ਵਾਰੰਟ ਦਿਖਾਏ ਨੇ।
ਉਹ ਕਹਿੰਦੇ ਕਿ FIR ਦਰਜ ਹੋਈ ਹੋਈ ਆ, ਸ਼ਿਕਾਇਤ ਕਿਹਨੇ ਕੀਤੀ ਹੈ ਜਿਹੜੇ?
ਸ਼ਿਕਾਇਤ ਕੋਈ ਜੈਨ ਆ ਸ਼ਾਇਦ, ਮੈਨੂੰ ਪਤਾ ਨਹੀਂ, ਸਾਨੂੰ FIR ਦੀ ਕਾਪੀ ਨਹੀਂ ਮਿਲੀ ਹਜੇ।
ਮੈਜਿਸਟ੍ਰੇਟ ਨੇ ਕੀ ਕਿਹਾ ਹੋਣਾ?
ਉਹਨਾਂ ਨੇ 1/10 ਤੱਕ ਜੁਡੀਸ਼ੀਅਲ ਰਿਮਾਂਡ ਤੇ ਪਟਿਆਲਾ ਜੇਲ੍ਹ ਭੇਜਤੇ।
ਠੀਕ
ਕੋਈ ਨਹੀਂ, ਸਾਨੂੰ ਨਹੀਂ ਹਜੇ ਦੱਸਿਆ, ਪੁਲਿਸ ਵਾਲਿਆਂ ਨੂੰ ਦੱਸਿਆ ਹੋਣਾ।
ਤੁਹਾਡੇ ਵਕੀਲਾਂ ਦਾ ਕੀ ਪੱਖ ਸੀਗਾ ਉੱਥੇ?
ਸਾਡੇ ਹਜੇ ਵਕੀਲ ਕੋਈ ਕਰੇ। ਹਾਂ,
ਤੁਸੀਂ ਆਪਣਾ ਕੀ ਪੱਖ ਰੱਖਿਆ ਮੈਜਿਸਟ੍ਰੇਟ ਦੇ ਅੱਗੇ?
ਇਹਨਾਂ ਨੇ ਕੋਈ ਮੰਗੀ ਨਹੀਂ ਜੀ, ਰਿਮਾਂਡ ਹੀ ਨਹੀਂ ਮੰਗਿਆ।
ਰਿਮਾਂਡ?
ਹਾਂਜੀ।
ਹੁਣ ਤੁਸੀਂ ਕੀ ਮੰਗ ਕਰਦੇ ਹੋ ਅੱਗੇ?
ਮੰਗ ਕਰਦੇ ਵੀ ਝੂਠਾ ਕੇਸ ਰੱਦ ਕਰਨਾ ਚਾਹੀਦਾ ਹੈ ਇਹ ਸਰਕਾਰ ਨੇ, ਕਿਉਂਕਿ ਮਾਲਵਿੰਦਰ ਸਿੰਘ ਮਾਲੀ ਸਰਕਾਰ ਦੀਆਂ ਲਗਾਤਾਰ ਗਲਤ ਨੀਤੀਆਂ ਦੀ ਨੁਕਤਾਚੀਨੀ ਕਰਦੇ ਨੇ, ਸੋਸ਼ਲ ਮੀਡੀਆ ਤੇ ਇੰਟਰਵਿਊ ਦਿੰਦੇ ਨੇ ਅਖਬਾਰ, ਉਸ ਕਰਕੇ ਸਰਕਾਰ ਨੇ ਖੁੰਦਕ ਜੋ ਪਰਚਾ ਪਾਇਆ।
ਜਿਸ ਵਕਤ ਮਾਲਵਿੰਦਰ ਸਿੰਘ ਮਾਲੀ ਹੁਣਾਂ ਨੂੰ ਰਾਤ ਗ੍ਰਿਫਤਾਰ ਕੀਤਾ ਜਾਂਦਾ, ਉਹ ਉਸ ਵਕਤ ਤੁਹਾਡੇ ਨਾਲ ਮੌਜੂਦ ਸੀ?
ਹਾਂਜੀ, ਘਰੇ ਸੀ ਮੇਰੇ ਲਵੇ ਪਟਿਆਲੇ। ਹਾਂ।
ਇੱਕ ਰਾਤ ਵਾਲੀ ਵੀਡੀਓ ਵੀ ਵਾਇਰਲ ਹੋ ਰਹੀ ਹੈ ਜੀ।
ਹਾਂਜੀ।
ਉਹ ਵੀਡੀਓ ਤੁਹਾਡੇ ਵੱਲੋਂ ਬਣਾਈ ਵਾਇਰਲ ਹੋਈ?
ਹਾਂਜੀ। ਹਾਂ, ਕੁਛ ਇਹਨਾਂ ਨੇ ਵੀ ਬਣਾਈ ਸੀ ਪੁਲਿਸ ਵਾਲਿਆਂ ਨੇ। ਹਾਂ, ਐ ਨਹੀਂ ਪਤਾ ਵੀ ਕਿਹੜੀ ਬੈਠ।
ਤੇ ਉੱਥੋਂ ਜਿਹੜਾ ਪੁਲਿਸ ਦਾ ਰਵੱਈਆ ਕਿਵੇਂ ਦਾ ਰਿਹਾ ਜਦੋਂ?
ਨਹੀਂ, ਪੁਲਿਸ ਦਾ ਰੁਪਈਆ ਠੀਕ ਸੀ, ਕੋਈ ਐ ਉਹ ਨਹੀਂ। ਹਾਂ।